ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਛੱਬੀ ਗਾਵਾਂ ਬਕਾਊ, ਛੱਬੀ ਗਾਵਾਂ ਬਕਾਊ, H F, Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ ਛੱਬੀ ਗਾਵਾਂ ਬਕਾਊ ਵੀਰੇ, ਜਿਹਦੇ ਵਿੱਚ ਵੀਰ ਜੀ ਬਾਰਾਂ ਨਗ ਤਾਜੇ ਸੂਏ ਵੇ ਹੈਗੇ ਤੇ ਚੌਦਾਂ ਬੈੜਾਂ ਸੂਣ ਵਾਲੀਆਂ ਦੋ ਚਾਰ ਦਿਨ ਦੇ ਵਿੱਚ, ਫਾਰਮ ਵਾਲੀਆਂ ਵੱਡੀਆਂ ਬੈੜਾਂ ਵੀਰ ਜੀ। ਜਿਹੜਾ ਵੀਰੇ, ਹਾਂਜੀ, ਆਪਣਾ ਐਡਰੈਸ ਨੋਟ ਕਰ ਲਓ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ ਜੀ। ਜਿਹੜਾ ਫਾਰਮ ਆ Chhiniwal Kalan ਤੋਂ ਦੋ ਕਿਲੋਮੀਟਰ ਚੱਲ ਕੇ ਕਲਾਲੇ ਦੇ ਨੇੜੇ ਜਾ ਕੇ ਵੀਰੇ ਆਪਣਾ ਫਾਰਮ ਹੈਗਾ, ਜ਼ਿਲ੍ਹਾ ਬਰਨਾਲਾ ਗਾ ਜੀ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ ਤਾਂ ਜਿਹੜੀ ਵੀਰੇ ਸਾਡੀ ਲੋਕੇਸ਼ਨ ਆਗੀ, ਉਹ ਵੀਰ ਨੂੰ ਆਟੋਮੈਟਿਕ ਚਲੀ ਜਾਂਦੀ ਹੈ ਸਾਡੇ ਬਿਨਾਂ ਭੇਜੇ ਤੋਂ। ਉਹ ਲੋਕੇਸ਼ਨ ਲਾ ਕੇ ਵੀਰ ਤੇ ਸਾਡੇ ਫਾਰਮ ਤੇ ਆ ਸਕਦਾ ਵੀਰੇ, ਕਿਸੇ ਤੋਂ ਵੀ ਪੁੱਛਣ ਦੀ ਲੋੜ ਨਹੀਂ ਪੈਣੀ, ਉਹ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊਗੀ। ਜਦੋਂ ਤੁਸੀਂ ਸਾਡੇ ਫਾਰਮ ਤੇ ਆਵੋਗੇ ਵੀਰੇ, ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਦੋਨੇ ਪਾਸੇ ਖੜੀਆਂ ਗੱਡੀਆਂ, ਮੋਟਰਸਾਈਕਲ ਮਿਲਣਗੇ। ਤਕਰੀਬਨ ਵੀਰ ਜਾਣੀ ਦੀ ਸਾਰੇ ਏਰੀਏ 'ਚੋਂ ਤੁਹਾਨੂੰ ਵੀਰੇ ਇੱਥੇ ਆਏ ਮਿਲਣਗੇ। ਕਾਫੀ ਮਾਤਰਾ ਦੇ ਵਿੱਚ ਵੀਰ ਆਏ ਹੁੰਦੇ ਆ ਤੇ ਕਰਮ ਵਾਲੇ ਵੀਰੇ ਗਊ ਮਾਤਾ ਵੀ ਕਾਫੀ ਮਾਤਰਾ ਦੇ ਵਿੱਚ ਹੁੰਦੀਆਂ ਆਪਣੇ ਫਾਰਮ ਤੇ ਪ੍ਰਮਾਤਮਾ ਦੀ ਕਿਰਪਾ ਸਦਕਾ। ਤੇ ਜਿਹੜਾ ਵੀਰੇ ਆਪਾਂ ਇਹ ਲਾਟ ਕੱਢਣਾਗਾ, ਇਹਦੀ ਤਰੀਕ ਨੋਟ ਕਰ ਲਓ ਜੀ, ਤਰੀਕ ਨੋਟ ਕਰ ਲਓ ਵੀਰ ਜੀ ਇਹਦੀ, ਤੀਹ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਮੰਗਲਵਾਰ ਬਣਦਾਗਾ। ਤੀਹ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਵੀਰ ਜੀ ਮੰਗਲਵਾਰ ਬਣਦਾਗਾ। ਉਹਦੇ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਵੇਰ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ ਇਹਨਾਂ ਗਊ ਮਾਤਾ ਦੇ। ਜਿਹੜੇ ਵੀਰ ਸਾਹੀਵਾਲ ਜਾਂ ਜਰਸੀ ਦੇ ਆ, ਦੇਖ ਸਕਦੇ ਹੋ ਵੀਰੇ, ਇਸ ਤਰ੍ਹਾਂ ਨਗੀਨੇ ਖਰੀਦਣ ਦੇ ਚਾਹਵਾਨ ਆ, ਉਹ ਵੀਰ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਜਿਹੜਾ ਵੀਰੇ ਛੱਬੀ ਨਗ ਵੇਚਣੇ ਆ, ਇਹਦੇ ਵਿੱਚ ਬਾਰਾਂ ਵੀਰ ਜੀ ਬਿਲਕੁਲ ਤਾਜ਼ੇ ਸੂਏ ਹੈਗੇ ਦੋ ਚਾਰ ਦਿਨ ਵਾਲੇ, ਤੇ ਬਾਕੀ ਜਿਹੜੇ ਵੀਰੇ ਚੌਦਾਂ ਨਗ ਹੈਗੇ, ਉਹ ਹਫ਼ਤਿਓਂ ਪਹਿਲਾਂ ਪਹਿਲਾਂ ਕਰਮ ਵਾਲੀਆਂ ਬੱਚੇ ਵੀਰੇ ਦੇ ਦੇਣਗੀਆਂ। ਜਿਨ੍ਹਾਂ ਦਾ ਵੀਰੇ ਆਪਣਾ ਜਿਹੜਾ ਸ਼ੁਰੂ ਵਾਲਾ ਰੇਟ ਉਹ ਪੰਜਾਹ ਹਜ਼ਾਰ ਤੋਂ ਸ਼ੁਰੂ ਹੁੰਦਾ ਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਐਂਡ ਵਾਲਾ ਰੇਟ ਆਪਣਾ ਨੱਬੇ ਹਜ਼ਾਰ ਚਲਿਆ ਜਾਂਦਾ ਜੀ। ਨਾ ਵੀਰੇ ਆਪਣੇ ਸਾਰੇ ਸੌਦੇ ਨੱਬੇ ਵਾਲੇ ਆ, ਨਾ ਸਾਰੇ ਸੌਦੇ ਪੰਜਾਹ ਵਾਲੇ ਆ। ਤਕਰੀਬਨ ਆਪਣਾ ਸਾਰਾ ਵੀਰ ਜੀ ਮਿਕਸ ਮਾਲ ਹੁੰਦਾਗਾ। ਜਿਹੜੇ ਆਪਣੇ ਫਾਰਮ ਤੇ ਵੀਰੇ ਜ਼ਿਆਦਾ ਸੌਦੇ ਆ, ਉਹ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਹੁੰਦੇ ਆ ਵੀਰੇ, ਜਿਨ੍ਹਾਂ ਦੀ ਦੁੱਧ ਦੀ ਕਪੈਸਿਟੀ ਵੀਰੇ ਅਠਾਰਾਂ ਉੱਨੀ ਲੀਟਰ ਤੋਂ ਲੈ ਕੇ ਪੱਚੀ ਛੱਬੀ ਲੀਟਰ ਤੱਕ ਮਿਲ ਜਾਂਦੀ ਆ। ਇੰਨੀ ਰਕਮ ਵੀ ਹਰ ਵੀਰ ਖਰਚ ਦਿੰਦਾ ਤੇ ਗਊ ਮਾਤਾ ਵੀ ਵੀਰੇ ਜਾਣੀ ਦੀ ਇਹਦੇ ਵਿੱਚ ਸਾਫ ਸੁਥਰੀ ਮਿਲ ਜਾਂਦੀ ਆ ਤੇ ਦੁੱਧ ਦੀ ਕਪੈਸਿਟੀ ਵੀ ਇਹਨਾਂ ਦਾ ਕਰਮ ਵਾਲੀ ਦੀ ਇੰਨੇ ਪੈਸਿਆਂ ਦੇ ਵਿੱਚ ਵਧੀਆ ਰਹਿੰਦੀ ਆ।
ਤੇ ਜਿਹੜਾ ਬਾਕੀ ਵੀਰ ਜੀ ਤੁਸੀਂ ਸਾਡੇ ਜਦੋਂ ਫਾਰਮ ਤੇ ਆਉਣਾਗਾ, ਤੁਹਾਡਾ ਵੀਰੇ ਬਾਹਰੋਂ ਇੱਕ ਦੋ ਦਿਨ ਪਹਿਲਾਂ ਰੇਟ ਲਾਜ਼ਮੀ ਪਤਾ ਕਰੇ ਹੋਣੇ ਚਾਹੀਦੇ ਆ। ਤੁਹਾਡੇ ਵੀਰੇ ਬਾਹਰੋਂ ਰੇਟ ਇੱਕ ਦੋ ਦਿਨ ਪਹਿਲਾਂ ਪਤਾ ਕਰੇ ਹੋਣਗੇ, ਤੁਸੀਂ Chhiniwal Kalan Dairy Farm ਤੇ ਆਵੋਗੇ, ਤੁਹਾਨੂੰ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਕੱਲੇ ਕੱਲੇ ਨਗ ਦੇ ਵਿੱਚ ਵੀਰੇ ਮੈਂ ਬਹੁਤਾ ਨਹੀਂ ਕਹਿੰਦਾ, ਦਸ ਤੋਂ ਪੰਦਰਾਂ ਹਜ਼ਾਰ ਦਾ ਰਿਜ਼ਲਟ ਮਿਲੂਗਾ ਵੀਰ ਜੀ। ਘੱਟ ਹੋਊਗਾ ਮਾਰਕੀਟ ਨੂੰ ਰੇਟ ਆਪਣਾ, ਦਸ ਤੋਂ ਪੰਦਰਾਂ ਹਜ਼ਾਰ ਰੇਟ ਘੱਟ ਹੋਊਗਾ। ਉਹ ਵੀਰੇ ਇਸ ਕਰਕੇ ਹੋਊ, ਸਾਡੇ ਕੋਲ ਕੋਈ ਜਾਦੂ ਦੀ ਛੜੀ ਨਹੀਂ, ਕਿਉਂਕਿ ਵੀਰੇ ਜਿਹੜਾ ਸਾਡਾ ਵਪਾਰ ਹੈ ਤੀਜੀ ਪੀੜ੍ਹੀ ਹੋ ਗਈ ਪ੍ਰਮਾਤਮਾ ਦੀ ਕਿਰਪਾ ਸਦਕਾ। ਕਿਉਂਕਿ ਵੀਰ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਉਸ ਤਰ੍ਹਾਂ ਫਿਰ ਆਦਮੀ ਦੇ ਲਿੰਕ ਵੱਡੇ ਬਣਦੇ ਜਾਂਦੇ ਆ। ਕਿਉਂਕਿ ਵੀਰੇ ਜਦੋਂ ਅਸੀਂ ਅੱਗੋਂ ਇਹ ਨਗ ਲੈਣੇ ਆ, ਖਰੀਦਦੇ ਆ ਗਊ ਮਾਤਾ ਕਰਮ ਵਾਲੀ, ਸਿਆਣਿਆਂ ਦੀ ਕਹਾਵਤ ਆ ਕਹਿੰਦੇ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਉਹ ਮੇਰੇ ਨਾਲ ਵੀਰੇ ਜੌਹਰੀ ਤਿੰਨ ਚਾਰ ਨਾਲ ਹੁੰਦੇ ਆ ਜੌਹਰੀ। ਤੇ ਅਸੀਂ ਜਦੋਂ ਵੀਰੇ ਗਊ ਮਾਤਾ ਖਰੀਦਣ ਜਾਂਦੇ ਆ, ਉਹਨੂੰ ਚਾਰ ਚੁਫੇਰੇ ਘੁੰਮ ਘੁੰਮ ਦੇਖਦੇ ਆ, ਕੱਲਾ ਕੱਲਾ ਵੀਰੇ ਉਹਦਾ ਅੱਖਰ ਦੇਖਦੇ ਆ ਵੀ ਗਊ ਮਾਤਾ ਆਪਣੀ ਇਹ ਕਾਇ ਮਿੰਟਾਂ 'ਚ ਵਿਕੂ। ਸਾਡਾ ਘੰਟਿਆਂ ਵਾਲਾ ਸਿਸਟਮ ਨਹੀਂ ਹੁੰਦਾ ਵੀਰੇ, ਮਿੰਟਾਂ ਦੇ ਵਿੱਚ ਉਹ ਵਿਕੂਗੀ ਜਿਹੜਾ ਵੀਰੇ ਸਾਫ਼ ਮਾਲ ਹੋਊਗਾ ਤੇ ਰੇਟ ਜਾਇਜ਼ ਹੋਊਗਾ। ਕੁਆਲਿਟੀ ਸਾਫ਼ ਆ ਤੇ ਰੇਟ ਜਾਇਜ਼ ਆ ਵੀਰੇ, ਉਹ ਚੀਜ਼ ਨੇ ਫਿਰ ਮਿੰਟਾਂ ਦੇ ਵਿੱਚ ਹੀ ਵਿਕਣਾ ਹੁੰਦਾ। ਫਿਰ ਉੱਥੇ ਵੀਰ ਜੀ ਮੇਲੇ ਲੱਗਣੇ ਹੀ ਲੱਗਣੇ ਆ। ਵਿੱਚ ਵੀਰ ਕਹਿੰਦੇ ਆ ਸੀਨੀ ਵਾਲੀ ਆ ਪੈਂਤੀ ਵੇਚ ਗਿਆ ਦੋ ਘੰਟਿਆਂ 'ਚ। ਉਹ ਵੀਰੇ ਆਹ ਦੇਖ ਲਓ, ਇਹੋ ਜਿਹੀਆਂ ਬੱਸੀਆਂ ਵਿਕਦੀਆਂ ਵੀਰ ਜੀ, ਗਊ ਮਾਤਾ ਇਹੋ ਜਿਹੇ ਨਗ ਵਿਕਦੇ ਆ ਵੀਰੇ ਨਗੀਨੇ। ਉਹ ਲੀਲੀ ਫੀਲੀ ਲਿਆਵਾਂਗੇ ਵੀਰੇ, ਉਹ ਨਹੀਂ ਵਿਕਦੀ। ਆਹ ਦੇਖੋ ਵੀਰੇ, ਬਿਲਕੁਲ ਕਿਆ ਬਾਤ ਹੈਗੀ ਕਰਮ ਵਾਲੀ। ਦੇਖੋ ਵੀਰੇ ਥਣ ਲੇਵੇ ਦਾ ਬੱਸੀ ਦਾ ਅੰਤ ਹੀ ਕੋਈ ਨਹੀਂ। ਕੱਲਾ ਕੱਲਾ ਵੀਰੇ ਨਗ ਦੇਖੋਗੇ ਆ ਕੇ ਤੁਹਾਡਾ ਮਨ ਖੁਸ਼ ਹੋਊਗਾ। ਜਿਹੜੇ ਵੀਰ ਵੀਰੇ ਘਰੋਂ ਸਖਾਲੇ ਇੱਕ ਨਗ ਲੈਣ ਆਏ ਆ, ਉਹ ਵੀਰਾਂ ਦੇ ਇੱਥੇ ਆ ਕੇ ਮਨ ਵੀਰੇ ਦੋ ਦੋ ਨਗਾਂ ਦਾ ਬਣ ਜਾਂਦਾ ਕਰਮ ਵਾਲੀਆਂ ਦਾ। ਛੋਟੇ ਰੇਟ ਤੋਂ ਲੈ ਕੇ ਵੀਰੇ ਤਕਰੀਬਨ ਵੱਡੇ ਰੇਟ ਤੱਕ ਆਪਣੇ ਕੋਲ ਕਰਮ ਵਾਲੀਆਂ ਮਿਲ ਜਾਂਦੀਆਂ। ਤੇ ਬਾਕੀ ਵੀਰੇ ਅਸੀਂ ਜਦੋਂ ਅੱਗੋਂ ਖਰੀਦਦੇ ਆ, ਥੋੜਾ ਜਿਹਾ ਜਾਨਵਰ ਵੀਰੇ ਰੇਤ ਕੇ ਖਰੀਦੀਦਾ, ਕਿਰਚਨਾ ਖਰੀਦੀਦਾ। ਬਾਕੀ ਇਹਨਾਂ ਦੇ ਵੀਰੇ ਜ਼ਿਆਦਾ ਸੁਰਖੀ ਪਾਊਡਰ ਨਹੀਂ ਲਾਈਦਾ। ਕਿਸੇ ਮੌਲੀ ਗਾਂ ਦੇ ਵੀਰੇ ਝਾਂਜਰਾਂ ਪਾ ਦਿਆਂਗੇ, ਉਹ ਪਲੂਣ ਬੱਸੀ ਨਹੀਂ ਬਣ ਜਾਂਦੀ। ਕਿਉਂਕਿ ਜਿਹੜਾ ਵੀਰੇ ਸਾਫ਼ ਮਾਲ ਆ, ਉਹਦਾ ਜੇ ਨਾ ਨਵਾਓ ਤਾਂ ਵੀ ਵੀਰੇ ਉਹਨੇ ਦਿਸਣਾ ਹੀ ਦਿਸਣਾ ਗਾਹਕ ਨੂੰ। ਸਾਡੇ ਫਾਰਮ ਤੇ ਵੀਰੇ ਕੋਈ ਛੋਟਾ ਬੱਚਾ ਵੀ ਆ ਜੇ, ਉਹ ਵੀ ਦੋ ਘੜੀਆਂ ਖੜ ਕੇ ਦੇਖਦਾ ਇਹਨਾਂ ਕਰਮ ਵਾਲੀਆਂ ਬੰਨੀ, ਦੋ ਘੜੀਆਂ ਖੜ ਕੇ ਦੇਖੂਗਾ ਵੀਰੇ। ਕਿਉਂਕਿ ਵੀਰ ਜੀ ਆਪਾਂ ਮਾਲ ਨਾ ਸਭ ਤੋਂ ਪਹਿਲਾਂ ਥਣ ਲੇਵੇ ਦੀ ਕੁਆਲਿਟੀ ਦੇਖੀ ਦੀ ਆ ਵੀਰੇ, ਜਾਨਵਰ ਦੀ ਥਣ ਲੇਵੇ ਦੀ ਕੁਆਲਿਟੀ ਵੀਰੇ ਸਹੀ ਆ। ਕਿਉਂਕਿ ਜ਼ਿਆਦਾ ਮਾਲ ਵੀਰੇ ਆਪਾਂ ਘਰੂ ਵੀਰਾਂ ਨੂੰ ਦਿੰਨੇ ਆ। ਹੁਣ ਵਪਾਰੀ ਵੀਰਾਂ ਨੂੰ ਆਪਾਂ ਮਾਲ ਦੇਣਾ ਵੀਰੇ ਬੰਦ ਕਰਤਾ, ਕਿਉਂਕਿ ਜ਼ਿਆਦਾ ਮਾਲ ਆਪਾਂ ਦੋ ਸਾਲ ਹੋ ਗਏ ਤਕਰੀਬਨ ਘਰੂ ਵੀਰਾਂ ਨੂੰ ਜ਼ਿਆਦਾ ਮਾਲ ਦਿੰਨੇ ਆ ਵੀਰੇ, ਤੇ ਰੇਟ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਹੀ ਮਿਲਣਾ ਆਪਣੇ ਫਾਰਮ ਤੇ ਵੀਰੇ। ਬਾਕੀ ਵੀਰ ਜੀ ਸਿਆਣਿਆਂ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ ਵੀਰੇ, ਬੇਭਾ ਸਿਉਣਾ ਨਹੀਂ ਵਿਕਦਾ। ਤੁਹਾਡੀ ਕੁਆਲਿਟੀ ਸਹੀ ਆ ਤਾਂ ਵੀਰੇ ਰੇਟ ਤੁਹਾਡਾ ਜਾਇਜ਼ ਆ, ਫਿਰ ਉੱਥੇ ਮੇਲਾ ਲੱਗੂਗਾ ਹੀ ਲੱਗੂਗਾ। ਬਾਕੀ ਤੁਸੀਂ ਸਾਡੇ ਫਾਰਮ ਤੇ ਆਉਣਾ ਵੀਰੇ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਗੀ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵੈ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਵੀਰੇ ਉਹ 'ਤੇ ਪੇਮੈਂਟ ਚੱਕੀ ਜਾਂਦੀ ਆ, ਗੂਗਲ ਪੇ ਵਗੈਰਾ ਸਭ ਚੱਲਦਾਗਾ। ਕਿਸੇ ਵੀਰ ਕੋਲੇ ਪੰਜ ਚਾਰ ਹਜ਼ਾਰ ਪੇਮੈਂਟ ਘੱਟ ਵੱਧ ਆ, ਉਹ ਵੀ ਸਾਡੇ ਗੱਡੀ ਵਾਲੇ ਵੀਰ ਨੂੰ ਫੜਾ ਸਕਦਾਗਾ।
ਬਾਕੀ ਵੀਰੇ ਵੱਡੀ ਗੱਲ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਬ ਪੰਜਾਬ ਦਾ ਵੀਰੇ ਤੇਰਾਂ ਰੁਪਏ ਕਿਲੋਮੀਟਰ ਚੱਲਦਾਗਾ, ਕੱਲੇ ਪੰਜਾਬ ਪੰਜਾਬ ਦਾ ਛੋਟੇ ਹਾਥੀ ਦਾ ਜੀ, ਜਿਹਦੇ ਵਿੱਚ ਦੋ ਨਗ ਪੈ ਜਾਂਦੇ ਨੇ ਗਊ ਮਾਤਾ ਦੇ ਕਰਮ ਵਾਲੀ ਦੇ, ਦੋ ਨਗ ਪੈ ਜਾਂਦਾ ਵੀਰੇ ਤੇਰਾਂ ਰੁਪਏ ਕਿਲੋਮੀਟਰ ਦੇ ਵਿੱਚ। ਉੱਪਰ ਸੱਤ ਪਈ ਹੋਊ, ਥੱਲੇ ਗੱਦਾ ਲੱਗਿਆ ਹੋਊਗਾ। ਕੋਈ ਵੀਰ ਦੂਰੋਂ ਆਉਂਦਾ, ਜਿਹਨੂੰ ਵੀਰ ਨੂੰ ਇੱਕ ਨਗ ਦੀ ਲੋੜ ਆ ਵੀਰੇ ਕਰਮ ਵਾਲੀ ਦੀ, ਉਹ ਵੀ ਬੇਚਿੰਤ ਹੋ ਕੇ ਆਵੇ, ਕਿਉਂਕਿ ਤਕਰੀਬਨ ਵੀਰੇ ਆਪਣਾ ਹਰ ਏਰੀਏ 'ਚ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਚਾਰ ਚਾਰ ਪੰਜ ਪੰਜ ਨਗ ਤਕਰੀਬਨ ਜਾਂਦੇ ਨੇ। ਉਹ ਫਿਰ ਵੀਰਾਂ ਦਾ ਇੱਕ ਦੂਜੇ ਦੇ ਨਾਲ ਸਾਂਝੀਆਂ ਪਾ ਦੇਣੇ ਆ, ਤਾਂ ਕਿਰਾਇਆ ਵੀਰੇ ਅੱਧੋ ਅੱਧੀ ਹੋ ਜਾਂਦਾ। ਕਿਸੇ ਵੀ ਵੀਰ ਨੂੰ ਆਪਾਂ ਮਹਿੰਗਾ ਨਹੀਂ ਪੈਣ ਦਿੰਦੇਗੇ। ਬਾਕੀ ਜਦੋਂ ਵੀਰੇ ਤੁਸੀਂ ਸਾਡੇ ਫਾਰਮ 'ਚ ਆਵੋਗੇ, ਤੁਹਾਨੂੰ ਕੱਲਾ ਕੱਲਾ ਨਗ ਦੇਖੋਗੇ ਵੀਰੇ, ਤੁਹਾਨੂੰ ਉਹਦੇ ਅੱਖਰ ਦਿਸਣਗੇ ਵੀ ਹਾਂ ਨਗ ਬਿਲਕੁਲ ਵੀ ਸਾਫ਼ ਖਰੀਦੇ ਵੇ ਆ ਵੀਰੇ। ਉਹ ਨਹੀਂ ਵੀ ਕੱਲੇ ਨਗਾਂ ਦੀ ਆਪਾਂ ਗਿਣਤੀ ਕਰਵਾਉਣੀ ਆ, ਕਿਉਂਕਿ ਵੀਰੇ ਜਿਹੜਾ ਆਪਾਂ ਇਹ ਕੰਮ ਕਰਨਾਗਾ, ਅਸੀਂ ਕਦੇ ਵੀ ਕਿਸੇ ਵੀਰ ਨੂੰ ਵੀਰੇ ਗਾਂ ਨਹੀਂ ਦਿੱਤੀ ਗੀ, ਉਹਨੂੰ ਭਰਾ ਬਣਾ ਕੇ ਗਾਹਕ ਬਣਾਇਆਗਾ। ਸਿਆਣਿਆਂ ਦੀ ਕਹਾਵਤ ਆ ਵੀਰੇ, ਇੱਕ ਤੋਂ ਇੱਕੀ ਕਰ ਲੋ, ਥੋੜਾ ਖਾ ਲੋ, ਲੰਮਾ ਸਮਾਂ ਲੰਮਾ ਸਮਾਂ ਕੰਮ ਕਰ ਲੋ। ਜ਼ਿਆਦਾ ਮੂੰਹ ਅੱਡਾਂਗੇ ਵੀਰੇ ਮੱਖੀਆਂ ਪੈਣਗੀਆਂ। ਹੁਣ ਜਿਹੜਾ ਆਪਾਂ ਇੱਕੀ ਹਜ਼ਾਰ ਦਾ ਲਾਟ ਕੱਢਿਆ, ਉਹਦੇ ਵਿੱਚ ਸਾਡੇ ਕੋਲੇ ਵੀਰੇ ਸਿਰਫ ਪੱਚੀ ਨਗ ਸੀਗੇ, ਤੇ ਗਾਹਕ ਸਾਡੇ ਕੋਲੇ ਵੀਰ ਜੀ ਤਕਰੀਬਨ ਜਾਣੀ ਦੀ ਇਹ ਗਊ ਮਾਤਾ ਦਾ ਨੌ ਵਜੇ ਤੱਕ ਆਪਣੀਆਂ ਕਲੀਅਰ ਹੋ ਗਈਆਂ ਸੀ ਵੀਰੇ। ਸੱਤ ਵਜੇ ਸੌਦੇ ਚਾਲੂ ਕਰਕੇ ਨੌ ਵਜੇ ਤੱਕ ਵੀਰੇ ਬੈਗੀਆਂ ਸੀ, ਪਰ ਗਾਹਕ ਸਾਡੇ ਕੋਲੇ ਤਕਰੀਬਨ ਦੋ ਵਜੇ ਤੱਕ ਆਈ ਗਏ ਆ। ਤੇ ਵਿੱਚ ਵੀਰ ਕਹਿੰਦੇ ਵੀਰੇ ਤੁਸੀਂ ਗਾਹਕ ਜਾਣੀ ਗਊਆਂ ਵੱਧ ਮੰਗਾਇਆ ਕਰੋ, ਕਿਉਂਕਿ ਵੀਰੇ ਆਪਾਂ ਨੂੰ ਜਿੰਨੀ ਰੋਟੀ ਦੀ ਭੁੱਖ ਆ ਅਸੀਂ ਓਨੀ ਧਰਦੇ ਆ ਥਾਲੀ 'ਚ। ਕਿਉਂ ਆਪਾਂ ਨੂੰ ਭੁੱਖ ਦੋ ਰੋਟੀਆਂ ਦੀ, ਆਪਾਂ ਜ਼ਿਆਦਾ ਧਰ ਲਈ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਐਵੇਂ ਆਪਾਂ ਗਿਣਤੀ ਦੇ ਨਾਲ ਇਕੱਠੇ ਕਰ ਲਈਏ ਵੀਰੇ, ਉਹਦਾ ਕੋਈ ਫਾਇਦਾ ਨਹੀਂਗਾ। ਕਿਉਂਕਿ ਮਾਲ ਵੀਰ ਜੀ ਸਾਡਾ ਉਹ ਖਰੀਦਿਆ ਹੁੰਦਾਗਾ ਜਿਹੜਾ ਆਪਣਾ ਵੀਰੇ ਦੋ ਘੰਟਿਆਂ ਦੇ ਵਿੱਚ ਵਿਕ ਜੇ, ਕਿਉਂਕਿ ਜੇ ਵੀਰੇ ਆਪਾਂ ਆਏ ਲਾਟ 'ਚ ਉਹ ਲਾਈ ਚੱਲੀਏ, ਫਿਰ ਉਹਦਾ ਉਹ ਕੰਮ ਵੀਰੇ ਲੰਮਾ ਸਮਾਂ ਨਹੀਂ ਚੱਲਣਾ ਹੈਗਾਗਾ। ਤੁਹਾਨੂੰ ਵੀਰ ਜੀ ਰੇਟ ਦੇ ਵਿੱਚ ਵੀ ਰਿਜ਼ਲਟ ਮਿਲੂਗਾ ਤੇ ਬਾਕੀ ਸੁਵਿਧਾ ਵੀਰੇ ਸਾਰੀ ਮਿਲੂ, ਆਨਲਾਈਨ ਪੇਮੈਂਟ ਦੀ, ਟਰਾਂਸਪੋਰਟ ਦੀ ਸੁਵਿਧਾ ਸਾਰੀ ਮਿਲੂ। ਬਾਕੀ ਵੈੜਾਂ ਵੀਰੇ ਸੂਈਆਂ ਸਵਾਈਆਂ ਮਿਲਣਗੀਆਂ, ਜਿਹੜੀਆਂ ਵੱਡੀਆਂ ਵੈੜਾਂ ਵੀਰੇ ਫਾਰਮ ਵਾਲੀਆਂ ਹੋਣਗੀਆਂ। ਦੇਖੋ ਜਿਵੇਂ ਆ ਬੱਸੀ ਹੈਗੀ ਆ ਵੀਰੇ, ਇਹਨੂੰ ਜਰਸੀ ਸੀਮਨ ਲੱਗਿਆ ਸੀ ਕਰਮ ਵਾਲੀ ਨੂੰ, ਆ ਥਣ ਲੇਵੇ ਦਾ ਕੋਈ ਅੰਤ ਹੀ ਨਹੀਂਗਾ। ਇਹ ਵੀਰ ਮੇਰੇ ਬਹੁਤ ਦੂਰੋਂ ਆਏ ਸੀ, ਦੇਖੋ ਵੀਰੇ ਜੋੜਾ ਲੈ ਗਿਆ ਸਾਡੇ ਕੋਲੋਂ, ਦੇਖੋ ਵੀਰੇ ਚੋਣ ਬੱਸੀਆਂ ਦਾ। ਤੇ ਬਾਕੀ ਵੀਰ ਜੀ ਤੁਸੀਂ ਸਾਡੇ ਕੋਲੇ ਆਉਣਾ, ਤਰੀਕ ਦੁਬਾਰਾ ਨੋਟ ਕਰ ਲਓ, ਤੀਹ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਮੰਗਲਵਾਰ ਬਣਦਾ। ਉਹਦੇ ਸਵੇਰ ਸੱਤ ਵਜੇ ਵੀਰੇ ਸੌਦੇ ਚਾਲੂ ਕਰਾਂਗੇ, ਜਿਹਦੇ ਵਿੱਚ ਕਰਮ ਵਾਲੇ ਛੱਬੀ ਨਗ ਹੋਣਗੇ ਵੀਰੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ। ਰੇਟ ਵੀਰੇ ਪੰਜਾਹ ਤੋਂ ਚੱਲ ਕੇ ਨੱਬੇ ਤੱਕ ਆ, ਜਿਆਦੇ ਸੌਦੇ ਸੱਠ ਤੋਂ ਅੱਸੀ ਵਾਲੇ ਆਗੇ। ਤੁਹਾਡੇ ਬਾਹਰੋਂ ਰੇਟ ਦੇਖੇ ਹੋਣਗੇ, Chhiniwal Kalan Dairy Farm ਤੇ ਆਵੋਗੇ ਵੀਰੇ, ਤੁਹਾਡਾ ਖਾਲੀ ਮੁੜਨ ਦਾ ਸਿਸਟਮ ਨਹੀਂ ਹੈਗਾ। ਅੱਗੋਂ ਵੀ ਮਗਰੋਂ ਕੋਈ ਵੀ ਵੀਰ ਨਾ ਆਵੇ ਵੀਰੇ, ਕਿਉਂਕਿ ਜਿਹੜਾ ਮਾਲ ਆਪਣਾ ਕਰਮ ਵਾਲੀਆਂ ਵੀਰੇ ਉਦਾਂ ਹੀ ਜਾਣੀ ਵਿਕਦੀਆਂ ਤਕਰੀਬਨ ਤਿੰਨ ਚਾਰ ਘੰਟਿਆਂ ਦੇ ਵਿੱਚ। ਦੂਰੋਂ ਕਿਤੋਂ ਵੀ ਵੀਰ ਨੇ ਆਉਣਾ ਵੀਰੇ, ਜ਼ਿਆਦਾ ਲੇਟ ਨਾ ਹੋਣ। ਦੁਬਾਰੇ ਵੀਡੀਓ ਕੱਲੇ ਕੱਲੇ ਨਗ ਦੀ ਵੀਰੇ ਆਪਾਂ ਉਨੱਤੀ ਤਰੀਕ ਨੂੰ ਉਹਨਾਂ ਦੀ ਕਵਰ ਕਰਾਂਗੇ ਇੱਕ ਵਾਰ, ਤੁਸੀਂ ਕਿਤੋਂ ਵੀ, ਇੱਕ ਆਖਰੀ ਐਂਡ ਤੇ ਬੇਨਤੀ ਕਰਦਾ, ਕਿਤੋਂ ਵੀ ਨਾ ਖਰੀਦਣਾ ਵੀਰੇ, ਸਾਹ ਵਾਲੀ ਚੀਜ਼ ਹੁੰਦੀ ਆ। ਦੇਖ ਕੇ ਆਵਦੀ ਨਿਰਖ ਪਰਖ ਨਾਲ ਖਰੀਦੋ ਵੀਰੇ, ਫਿਰ ਬਾਅਦ ਚ ਉਹਦਾ ਲਾਂਭਾ ਕੋਈ ਨਹੀਂ ਹੁੰਦਾਗਾ। ਕਿਤੋਂ ਵੀ ਖਰੀਦਣੀ ਆ, ਸੌ ਦਾ ਨੋਟ ਬਹੁਤ ਔਖਾ ਬਣਦਾ, ਦੇਖ ਕੇ ਨਿਰਖ ਪਰਖ ਨਾਲ ਖਰੀਦੋ। ਜਾਂ ਦੁਬਾਰੇ ਫਿਰ ਆਪਣੀ ਵੀਡੀਓ ਤੇ ਵੀਰੇ ਜਲਦ ਆਪਣੇ ਫਾਰਮ ਤੋਂ ਮਿਲਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਵੀਰ ਜੀ, ਸਤਿ ਸ੍ਰੀ।